ਤਰੀਕੇ ਨਾਲ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਰਿਕੁਆਇਰਡ ਨੇ, ਕਿ ਰਿਕੁਆਇਰਮੈਂਟ ਪੂਰੀਆਂ ਹੋਣਗੀਆਂ ਜਾਂ ਫਿਰ ਕਿਸ ਤਰੀਕੇ ਦੇ ਨਾਲ ਹਰ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਜਾਇਜ਼ਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੇ ਜਾਇਜ਼ਾ ਜਿਹੜਾ ਉਹ ਲਿੱਤਾ ਜਾਏਗਾ। ਅਚਨਚੇਤ ਚੈਕਿੰਗ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ, ਰਾਜਪੁਰਾ ਦੇ ਜੁਡੀਸ਼ੀਅਲ ਕੰਪਲੈਕਸ 'ਚ ਕਰਨ ਲਈ ਪਹੁੰਚੇ ਨੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਪਹੁੰਚੇ ਨੇ।
ਸਿੱਧਾ ਕੀ ਹਾਲ ਚਾਲ? ਕਚਹਿਰੀ ਚ ਆਏ ਸੀ?
ਹਾਂਜੀ, ਅਸੀਂ ਤਾਂ ਗੱਡੀ ਥੋੜੀ ਜਿਹੀ ਸੇਲ ਕੀਤੀ ਆ, ਉਹਦੇ ਕਰਕੇ ਮੈਂ।
ਕੰਮ ਹੋ ਗਿਆ?
ਹਾਂਜੀ ਹਾਂਜੀ।
ਕੋਈ ਦਿੱਕਤ ਨਹੀਂ?
ਨਾ ਨਾ ਜੀ, ਦਿੱਕਤ ਨਾ ਨਾ ਜੀ,
ਕੋਈ ਕਿਸੇ ਨੇ ਪੈਸੇ ਪੂਸੇ ਨਹੀਂ ਮੰਗੇ, ਵੱਧ ਮੰਗੇ ਜਾਂ ਕੋਈ ਕਮਿਸ਼ਨ ਮੰਗਿਆ ਹੋਵੇ?
ਨਹੀਂ ਨਹੀਂ ਜੀ, ਕੁਝ ਨਹੀਂ ਹੈਗਾ।
ਕੰਮ ਦੋਨਾਂ ਦਾ ਹੋਣਾ?
ਨਾ ਨਾ।
ਅੱਛਾ, ਮਤਲਬ
ਸਰ, ਤੁਹਾਡੇ ਰਾਜ ਮਾ ਕੌਣ ਮੰਗ ਲਏਗਾ ਜੀ ਕਮਿਸ਼ਨ?
ਨਹੀਂ ਨਹੀਂ, ਫਿਰ ਵੀ ਕੋਈ ਹੁੰਦਾ।
ਤੁਹਾਡੇ ਰਾਜ ਮਾ ਨਹੀਂ ਮੰਗ ਸਕਦਾ ਜੀ, ਉਹ ਜਮਾ ਲੱਗ
ਨਹੀਂ ਨਹੀਂ, ਕੋਈ ਹੋ
ਨਹੀਂ ਜੀ, ਦੋ ਨੰਬਰ ਦਾ ਤਾਂ ਸਾਰਾ ਕੁਝ ਹੈ ਹੀ ਨਹੀਂ ਉਰੇ ਹੁਣ, ਕੁਝ ਵੀ ਨਹੀਂ ਰਿਹਾ ਕਿਤੇ ਐਂਟਰੀ।
ਪਹਿਲਾਂ ਨਾਲੋਂ ਫਰਕ ਹੈ
ਬਹੁਤ ਫਰਕ ਤਾਂ ਹੈ।
ਬਹੁਤ ਫਰਕ ਹੈ ਜੀ।
ਪਰ ਫਿਰ ਵੀ ਕੋਈ ਨਾ ਕੋਈ ਅਫਸਰ ਹੁੰਦਾ ਹੈ ਜਾਂ
ਨਹੀਂ,
ਨਹੀਂ ਨਹੀਂ ਜੀ, ਨਹੀਂ, ਸਾਰੇ ਹੁਣ
ਵੀ ਜਿਹਦੇ ਖੂਨ 'ਚ ਹੀ ਹੁੰਦਾ ਹੈ।
ਤੁਹਾਡਾ ਤਾਂ ਢੇ ਹੈ, ਡਰ ਇੰਨਾ ਹੈ ਜੀ।
ਨਹੀਂ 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 ਜੀ, ਉਰੇ ਤਾਂ ਹੁਣ ਤਾਂ ਕੁਝ ਲੈਣਾ ਹੀ ਸਭ ਕੁਝ ਬੰਦ ਕਰਕੇ ਲੋਕੀ ਐਂ ਕਹਿੰਦੇ ਆ ਵੀ ਜੇ ਕੋਈ ਕਿਸੇ ਨੇ ਦੇਖ ਲਿਆ ਕੰਪਲੇਂਟ ਕਰਕੇ ਕੁੱਟਣ ਤੇ ਪੈ ਜਾਂਗੇ, ਡਰਦੇ ਮਾਰੇ ਕੋਈ ਕਰਦਾ ਹੀ ਨਹੀਂ ਹੈਗਾ ਹੁਣ। ਅਸੀਂ ਤਾਂ ਟਰੱਕ
ਮਤਲਬ ਠੀਕ ਹੈ
ਜੀ ਅਸੀਂ ਠੀਕ ਹੈ, ਪਹਿਲਾਂ ਹੋਰ ਜਮਾ ਨਹੀਂ ਖੜੇ ਕਿਤੇ ਕਿਤੇ ਕਿਤੇ।
ਪਹਿਲਾਂ ਵੀ ਆਉਂਦੇ ਹੋਣਗੇ, ਹੁਣ ਫਰਕ ਹੋਊਗਾ ਥੋੜਾ।
ਹਾਂਜੀ ਹਾਂਜੀ, ਬਹੁਤ ਫਰਕ, ਬਹੁਤ ਜ਼ਿਆਦਾ।
ਚਲੋ ਮੈਂ
ਕੋਈ ਪੈਸਾ ਨਹੀਂ, ਕੋਈ ਰਿਸ਼ਵਤ ਨਹੀਂ, ਜਿਵੇਂ ਮਰਜ਼ੀ ਆਓ, ਆਪਣਾ ਕੰਮ ਕਰੋ।
ਤੇ ਮੈਂ ਅਫਸਰਾਂ ਨੂੰ ਵੀ ਕਿਹਾ ਦੇਖੋ ਤੁਹਾਡੀਆਂ ਇੰਨੀਆਂ ਇੰਨੀਆਂ ਤਨਖਾਹਾਂ ਨੇ, ਤੁਸੀਂ ਕਿਸੇ ਤੋਂ ਦਸ ਹਜ਼ਾਰ ਵੀ ਲਓਗੇ, ਪਤਾ ਨਹੀਂ ਕਿਵੇਂ ਲਿਆਊਗਾ ਦਸ ਹਜ਼ਾਰ ਗਰੀਬ ਬੰਦਾ ਵੀ ਜੇ ਕੰਮ ਉਹਦਾ ਹੋਣ ਵਾਲਾ ਹੈ, ਫਿਰ ਵੀ ਦਸ ਹਜ਼ਾਰ ਕਿਉਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਕਾਹਦੇ ਵਾਸਤੇ?
ਇਹ ਤਨਖਾਹਾਂ ਕਾਹਦੇ ਵਾਸਤੇ ਨੇ?
ਹਾਂਜੀ ਸਰ, ਬਿਲਕੁਲ ਜੀ, ਵਾਹ ਜੀ।
ਹਨਾ, ਇਹੀ ਚੈੱਕ ਕਰਨ ਆਇਆ ਸੀ ਅੱਜ ਮੈਂ। ਮੈਂ ਪਟਿਆਲੇ ਚੱਲਿਆ ਸੀ, ਅਚਾਨਕ ਖੜ ਗਿਆ, ਅੰਦਰ ਜਾ ਕੇ।
ਹੋ ਗਿਆ ਕੰਮ?
ਲੈ ਕੇ ਆਏ ਸੀ ਡੀਐਸਪੀ ਸਾਹਿਬ ਦੇ।
ਅੱਛਾ
ਹੁਣੇ ਅਸੀਂ ਆਏ ਹਾਂ ਜੀ ਫੈਕਟਰੀ।
ਅੱਛਾ ਅੱਛਾ, ਅੱਛਾ, ਕੰਮ ਆਏ ਸੀ, ਕੰਮ ਹੋ ਹੋ ਗਿਆ ਕੰਮ? ਅੱਛਾ, ਨਾਲ ਕਰਕੇ ਆਇਆ, ਤੁਹਾਡੇ ਕਰਕੇ। ਤੁਸੀਂ ਤਾਂ ਪਹਿਲਾਂ ਵੀ ਆਉਂਦੇ ਰਹੇ ਹੋਵੋਗੇ, ਫਰਕ ਹੈ ਪਹਿਲਾਂ ਨਾਲੋਂ?
ਬਹੁਤ ਪਰੇਸ਼ਾਨ ਹੋਈ ਜੀ।
ਫਰਕ ਬਹੁਤ ਭਾਰੀ ਫਰਕ ਹੈ।
ਅੱਛਾ, ਚਲੋ ਫਿਰ ਤਾਂ ਵਧੀਆ, ਇਹੀ ਇਹੀ ਚਾਹੀਦਾ ਸੀ ਆਪਾਂ ਨੂੰ, ਖੱਜਲ ਖੁਆਰੀਆਂ ਨਾ ਹੋਣ। ਵੈਸੇ ਮੈਂ ਕਿਹਾ ਹੋਇਆ ਕਿ ਹੁਣ ਰਜਿਸਟਰੀਆਂ ਖੇ ਘਰਾਂ ਜਾ, ਪਿੰਡਾਂ ਜਾ ਕੇ ਵੀ ਕਰਨ ਲੱਗ ਗਏ ਕੰਮਕਾਰ, ਜਿਹੜੇ ਅਹ, ਕੋਈ ਡਾਕੂਮੈਂਟ ਵਗੈਰਾ ਛੋਟੇ ਮੋਟੇ, ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ, ਅਫਸਰ ਵੀ ਆਇਆ ਕਰਨ।
ਛੋਟੀ ਜਿਹੀ ਬੇਨਤੀ ਹੈ ਕਿ ਜੀ, ਛੋਟੀ ਬੇਨਤੀ ਇੱਕ ਜਿਹੜੀ
ਇੱਕ ਬੇਨਤੀ ਹੋ ਰਹੀ ਸਾਡੀ ਮੋਟਰਾਂ ਦੇ ਕਨੈਕਸ਼ਨ ਤੱਕ
ਹਾਂ, ਉਹ ਕਰ ਉਹ ਕਰ ਉਹ ਆਪਾਂ
ਵੀ ਕਿਸੇ ਦਾ ਦੋ ਕਿੱਲੇ ਦੋ ਤਿੰਨ ਕਿੱਲੇ।
ਕੀ ਹਾਲ ਚਾਲ?
ਮੈਂ ਠੀਕ ਕਾਲਜ ਡੀਐਸਪੀ ਰਾਜਪੁਰਾ ਦਾ ਸਰ।
Reader to D S P Rajpura.
ਜੀ ਸਰ।
ਅੱਛਾ, ਡੀਐਸਪੀ ਸਾਹਿਬ ਕਿੱਥੇ ਨੇ?
ਇਹ ਸਭ ਸਰ ਆ ਗਏ ਜੀ, ਦੋ ਮਿੰਟ। ਲੰਚ। ਲੜਕੀ ਰਾਜ ਦੇ ਕੰਮ ਆਈ ਸੀ ਸਰ। ਸਰ ਹਾਂਜੀ, ਉਹ ਰਿਪੋਰਟ ਲਗਾਉਣਾ ਕਰਾ ਚਾਰਜ ਸਭ ਨੂੰ ਕਹਿ ਗਏ ਜੀ ਕਰਾ।
ਕੋਈ ਨਹੀਂ, ਉਹ ਬਾਹਰ ਕਿੰਨਾ ਸਟਾਫ ਹੈ ਤੁਹਾਡਾ?
ਵੈਸੇ ਕਹਿ ਕੇ ਬੁਲਾਏ ਸਾਡੇ ਕੋਲ ਜੀ ਸੱਤ ਬੰਦੇ ਸਰ।
ਹਾਜ਼ਰ ਨੇ ਸਾਰੇ?
ਹਾਂਜੀ ਸਰ, ਸਾਰੇ ਬੈਠੇ ਨੇ। ਇਹ ਬੈਠਾ ਸਰ ਮੁੰਡਾ, ਤੇ ਉਹਦੇ ਚ ਲੜਕੀ ਆ ਜੀ ਤੇ ਕੋਈ ਮੁੰਡਾ ਖੜਾ ਇੱਕ। ਹਾਂਜੀ ਸਰ, ਸਰ ਸਟਾਫ
ਤਾਂ ਮਤਲਬ ਕੰਮ ਠੀਕ ਚੱਲ ਰਿਹਾ ਹੈ?
ਬਿਲਕੁਲ ਸਰ, ਕਿਰਪਾ ਜਨਾਬ।
ਕੋਈ ਕਿਸੇ ਕਿਸਮ ਦੀ ਤੁਹਾਨੂੰ ਤਾਂ ਨਹੀਂ ਦਿੱਕਤ ਆਉਂਦੀ ਵੀ ਕੋਈ ਤੁਹਾਡੇ ਕੋਲ ਕਾਗਜ਼ਾਂ ਦੀ ਕਮੀ ਜਾਂ ਫਾਈਲਾਂ ਨਹੀਂ ਹੈਗੀਆਂ ਜਾਂ ਜਾਂ ਕੰਪਿਊਟਰ ਦਾ ਕੋਈ ਪ੍ਰੋਬਲਮ ਜਾਂ ਕੋਈ?
ਨਹੀਂ ਸਰ। ਨਹੀਂ ਜੀ, ਕਾਗਜ਼ ਪੱਤਰ ਸਭ ਸਹੀ ਆ ਰਿਹਾ। ਨਹੀਂ ਸਰ, ਜਿੰਨੇ ਪੈਸੇ ਮੌਜੂਦ। ਹਾਂਜੀ।
ਤੁਹਾਡੇ ਵਾਸਤੇ ਆਇਆ।
ਜੀ ਇੱਕ ਰਿਪੋਰਟ ਹੈ ਜੀ, ਮੇਰੇ ਨਾਲ ਟਿਕਟਾਂ ਦੀ, ਗਲਤ ਟਿਕਟਾਂ ਬਣਾ ਨਹੀਂ ਹੋਈ ਹੈ ਜੀ ਕੋਈ ਕਾਰਵਾਈ ਨਹੀਂ।
ਦੇਤੀ ਤੁਸੀਂ ਇਹ? ਨਹੀਂ, ਹੁਣ ਤੁਸੀਂ ਇਹ ਆ ਡੀਐਸਪੀ ਆਫਿਸ ਦੇ ਦਿਓ, ਐਸ ਆਫਿਸ ਦੇ ਦਿਓ। ਨਹੀਂ ਨਹੀਂ, ਕੋਈ ਨਹੀਂ, ਪਤਾ ਕਰ ਲਾਂਗੇ। ਤੁਸੀਂ ਮੈਨੂੰ ਦੇ ਦਿਓ, ਫੋਨ ਨੰਬਰ ਲਿਖਿਆ ਹੋਇਆ, ਤੁਹਾਨੂੰ ਫੋਨ ਕਰ ਲਾਂਗੇ, ਮੈਂ ਪਤਾ ਕਰ
ਐਜੂਕੇਸ਼ਨ ਬੋਰਡ ਦਾ ਹੈਗਾ ਜੀ ਮਸਲਾ ਇੱਕ ਸਾਡਾ, ਇੱਕ ਤਾਂ ਐਜੂਕੇਸ਼ਨ ਬੋਰਡ ਦਾ ਮਸਲਾ ਹੈਗਾ ਸਰ, ਯੂਨੀਵਰਸਿਟੀ ਕਰਿਆ ਦਾ।
ਹਾਂ ਹਾਂ
ਉਹ ਸਰ ਸਾਡਾ ਬੜਾ ਧੱਕਾ ਹੋਇਆ ਸੀਗਾ, ਹੁਣ ਤੱਕ ਉਹ ਮਸਲਾ ਸਾਡਾ ਹੱਲ ਨਹੀਂ ਹੋਇਆ
ਲਿਖ ਕੇ ਦਿਓ,
ਉਹ ਕੰਮ ਲੈ ਕੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ
ਸਰ। ਸਰ ਦਿੱਤਿਆ ਹੋਇਆ ਜੀ ਸਰ।
ਕਿੱਥੇ ਦਿੱਤਾ ਹੈ?
ਐਪਲੀਕੇਸ਼ਨ ਲੈ ਕੇ
ਸਰ ਮੈਂ ਮੇਲ ਤੇ ਕਹਾ ਹੈ ਜਾਂ ਆਪ ਜੀ ਤੇ ਸਰ
ਨਹੀਂ ਨਹੀਂ, ਤੁਸੀਂ ਲਿਖ ਕੇ ਕਿਹਨੂੰ ਦਿੱਤਾ ਹੈ?
ਸਰ ਉਹ ਬੋਰਡ ਮੈਨੇਜਮੈਂਟ ਨੂੰ ਦਿੱਤਾ ਹੋਇਆ, ਚੇਅਰਮੈਨ ਸਾਹਿਬ ਨੂੰ ਦਿੱਤਾ ਹੋਇਆ।
ਅੱਛਾ, ਤੁਸੀਂ ਕੰਮ ਕਰੋ, ਤੁਹਾਨੂੰ ਦੁਬਾਰਾ ਲਿਖ ਕੇ ਸਰ ਲਿਖ ਕੇ ਉੱਤੇ ਨੰਬਰ ਲਿਖ ਦਿਓ।
ਠੀਕ ਹੈ ਸਰ। ਜਿਹੜੇ ਸੰਬੰਧਿਤ ਮਹਿਕਮੇ ਦੇ ਮੰਤਰੀ ਸੀ ਉਹਨਾਂ ਨੂੰ ਦਿੱਤਾ sir.
ਹਾਂ, ਜੋ ਵੀ ਜੋ ਵੀ ਹੈਗਾ।
Thank you sir. Chandigarh ਤੋਂ
ਮਿਲ
ਦਾ ਹਾਲ ਬੜਾ ਨਰਕ ਹੈ।
ਕੋਈ ਗੱਲ ਨਹੀਂ, ਤੁਸੀਂ ਲਿਖ ਕੇ ਦਿਓ ਜਾਂ ਪੰਚਾਇਤ ਨੂੰ ਮਿਲਾ ਦਿਓ।
ਹਾਂ, ਤੇ ਮੇਰਾ ਪਿੰਡ ਸ਼ਾਮ
ਮੈਂ ਪਿੰਡ, ਕਿਹੜਾ ਪਿੰਡ ਹੈ?
ਸਰ, ਬਹੁਤ ਬੁਰਾ ਹਾਲ ਆ ਜੀ।
ਨੂੰ ਪਿੰਡ ਹੈ।
ਸ਼ਾਮ ਦੂ।
ਹਾਂਜੀ, ਬਹੁਤ ਬੁਰਾ ਹਾਲ ਹੋਇਆ ਹੈ।
ਮੈਂ ਮੈਂ ਵੇਖਿਆ
ਸਰ, ਇੰਨਾ ਬੁਰਾ ਹਾਲ ਨਹੀਂ, ਮੱਖੀਆਂ ਇੰਨੀਆਂ ਆਉਂਦੀਆਂ ਨਾ, ਮੈਂ ਕਹਿੰਦਾ
ਉਹਦੇ ਕਰਕੇ ਹੁਣ ਕੋਈ ਕੋਈ
ਪੋਲਟਰੀ ਫਾਰਮ ਉੱਤੇ ਇੰਨਾ ਬੁਰਾ ਹਾਲ ਆ ਜੀ, ਉਹਦਾ ਹੱਲ ਕਰੋ ਜੀ ਸਰ।
ਉਹ ਤਾਂ ਕਰਦੇ ਆ ਕਰਦੇ ਆ। ਇੱਕ ਮਿੰਟ ਮਿਲ ਲਾ, ਹੋਰ ਮਿਲ ਲਾ।
ਹਾਂ, ਮਿਲੋ ਚੰਗਾ ਮਿਲੋ।
ਹਾਂ ਸਰ, ਤੋਂ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਆ ਜਾ ਆ ਜਾ, ਉਹਨਾਂ ਮਿਲਣਾ ਹੈ ਔਰ ਉਹਨਾਂ ਨੂੰ ਮਿਲਣਾ ਹੈ, ਮਿਲਣਾ ਹੈ ਉਹਨਾਂ ਨੂੰ ਪਿੱਛੇ ਤੱਕ ਮੈਂ ਸੀ। ਅੱਛਾ, ਤੁਸੀਂ ਕੰਮ ਆਏ ਸੀ ਕੋਈ?
ਹਾਂਜੀ, ਰਜਿਸਟਰੀ ਸੀ।
ਹੋ ਗਈ, ਕੋਈ ਦਿੱਕਤ ਨਹੀਂ?
ਹਾਂਜੀ। ਨਹੀਂ ਜੀ, ਨਹੀਂ।
ਕਿਸੇ ਨੇ ਕੋਈ ਪੈਸਾ ਪੂਸਾ ਮੰਗਿਆ ਹੋਵੇ ਜਾਂ ਇਹ ਕਿਹਾ ਹੋਵੇ ਵੀ ਪਰਸੋਂ ਨੂੰ ਆ ਜੀ, ਕੱਲ ਨੂੰ ਆ ਜੀ?
ਨਹੀਂ ਨਹੀਂ, ਕਿਸੇ ਨਹੀਂ ਨਹੀਂ, ਠੀਕ ਹੈ ਜੀ।
ਠੀਕ ਹੋ ਗਈ ਸੀ।
ਹਾਂਜੀ
ਪਹਿਲਾਂ ਵੀ ਕ- ਤੁਸੀਂ ਕਚਹਿਰੀ 'ਚ ਆਉਂਦੇ ਰਹੇ ਹੋਵੋਗੇ, ਹੁਣ ਅੱਗੇ ਨਾਲੋਂ ਪਹਿਲਾਂ ਨਾਲੋਂ ਕੋਈ ਫਰਕ ਹੈ?
ਹਾਂਜੀ ਹਾਂਜੀ, ਕਾਫੀ ਫਰਕ ਹੈ।
ਮਤਲਬ ਇੱਥੇ ਛੇਤੀ ਕੋਈ ਬਾਹਲਾ ਚਿਰ ਇੰਤਜ਼ਾਰ ਤਾਂ ਨਹੀਂ ਕਰਨਾ ਪਿਆ?
ਹਾਂ, ਕੰਮ ਕਰ। ਨਹੀਂ ਜੀ, ਨਹੀਂ।
ਜਿੰਨਵਾਂ ਨੰਬਰ ਸੀ ਤੁਹਾਡਾ, ਉਹਨਾਂ ਆ ਗਿਆ।
ਹਾਂਜੀ, ਆ ਨੰਬਰਦਾਰ ਹਾਂ ਜੀ ਮੈਂ ਖੁਦ।
ਤੁਸੀਂ ਇੱਕ ਨੰਬਰਦਾਰ?
ਹਾਂਜੀ ਹਾਂਜੀ।
ਅੱਛਾ ਅੱਛਾ, ਤਾਂ ਕਿੰਨੀ ਨਹੀਂ ਹੋਣੀ ਆ ਇੱਥੇ ਨੰਬਰਦਾਰ ਇੱਕ ਦਿਨ ਚ?
ਕਾਫੀ ਹੋ ਜਾਂਦੀਆਂ ਨੇ ਜੀ ਰਜਿਸਟਰੀ।
ਤੇ ਤਹਿਸੀਲਦਾਰ ਬਹਿੰਦੇ ਟਾਈਮ ਤੇ ਨਾ?
ਹਾਂ, ਮੈਂ ਠੀਕ ਹੈ ਜੀ।
ਔਰ ਟਾਈਮ ਤੱਕ ਬਹਿੰਦੇ ਆ ਨਾ?
ਹਾਂਜੀ ਹਾਂਜੀ, ਠੀਕ ਟਾਈਮ ਸਿਰ ਪੈਂਦੇ ਨੇ ਜੀ, ਟਾਈਮ ਤੱਕ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਹਾਂਜੀ ਸਰ,
ਠੀਕ ਠਾਕ? ਕਿਵੇਂ ਚੱਲ ਰਿਹਾ?
ਬਹੁਤ ਵਧੀਆ ਸਰ।
ਚਲੋ, ਮੈਂ ਤਾਂ ਜਨ ਪਟਿਆਲੇ ਜਾ ਰਿਹਾ ਸੀ। ਹਾਂ, ਮੈਂ ਆਪ ਨੂੰ ਮਿਲ ਕੇ ਆਇਆ ਤੁਹਾਡੇ। ਨਾ ਨਾ, ਕੋਈ ਨਹੀਂ, ਕੋਈ ਨਹੀਂ, ਕਾਫੀ ਲੋਕ ਆ ਸ਼ਿਕਾਇਤਾਂ ਸ਼ਿਕੂਇਤਾਂ ਲੈ ਕੇ ਆ ਰਹੇ। ਕਰੋ ਕੰਮ, ਕਰੋ ਕਰੋ, ਗੁੱਡ ਲੱਕ, ਗੁੱਡ ਲੱਕ।
ਸੁਣਦੇ ਆ ਸਰ, ਸਾਰਾ ਸੁਣਦੇ ਆ। ਦੇਖੋ ਸਰ।
ਮੈਂ ਬਾਅਦ ਬਾਅਦ ਸਾਰਿਆਂ ਨੂੰ ਮੈਂ ਬਸ ਮੈਂ ਸੰਬੋਧਨ ਕਰ, ਮੈਂ ਬੋਲ ਦੂੰਗਾ ਬਾਅਦ ਚ, ਬਾਹਰ ਨਿਕਲ ਕੇ ਆਰਾਮ ਨਾਲ ਕਰ ਲੈ, ਠੀਕ ਹੈ? ਧੱਕੇ ਨਾ ਮਾਰ, ਠੀਕ ਹੈ? ਜਿਹਨਾਂ ਨੂੰ ਮੈਂ ਮਿਲਣਾ ਹੈ ਉਹਨੂੰ ਮਿਲ ਲੈਣ ਦਿਓ ਮੈਨੂੰ। ਜੀ ਜੀ। ਸਤਿ ਸ਼੍ਰੀ ਅਕਾਲ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ, ਅੱਛਾ, ਜਸ,
ਯੈਸ ਸਰ, ਮੈਂ ਤਹਿਸੀਲਦਾਰ sir Jaspreet Singh sir, twenty twenty batch sir.
Okay, ਬੈਠੋ ਬੈਠੋ। ਤੇ ਕਿੰਨੀਆਂ ਕੁ ਹੈ, ਇਹ ਕੁਰਸੀ ਤੁਹਾਡੀ ਹੈ। ਅਹ ਕਿੰਨੀਆਂ ਕੁ ਰਜਿਸਟਰੀਆਂ ਇੱਕ ਦਿਨ ਚ ਆ ਜਾਂਦੀਆਂ?
Sir, around thirty to thirty five registries ਨੇ ਸਰ।
ਉਸ ਨਹੀਂ, ਇੱਕ ਦਿਨ ਚ ਤੇ ਸਾਰੀਆਂ ਨ- ਅਮ, ਇੱਕ ਦਿਨ ਚ ਨਿਬੇੜ ਕੇ ਜਾਂਦੇ?
ਇੱਕ ਦਿਨ 'ਚ, ਹਾਂਜੀ। ਹਾਂਜੀ ਸਰ, ਸਾਰੀਆਂ ਪੰਜ ਵਜੇ, ਚਾਰ ਵਜੇ ਤੋਂ ਪਹਿਲਾਂ ਸਰ ਸਾਰੀਆਂ ਨਿਬੇੜ ਜਾਂਦੀਆਂ।
ਨਿਬੜ ਜਾਂਦੇ।
ਹਾਂਜੀ ਸਰ।
ਬਾਕੀ ਫੋਟੋ ਵਗੈਰਾ ਦਾ ਸਿਸਟਮ ਇਹ ਸਾਰਾ?
ਸਰ, ਇੱਥੇ ਆਹ ਕੈਮਰਾ ਲੱਗਿਆ ਹੋਇਆ ਸਰ। ਸਰ, ਪਾਰਟੀ ਇੱਥੇ ਆਉਂਦੀ ਹੈ, ਪਹਿਲਾਂ ਮੇਰੇ ਕੋਲ ਪੇਸ਼ ਹੁੰਦੀ ਹੈ, ਫੀਡ ਹੋ ਕੇ ਨਾਲ ਦੀ ਨਾਲ ਬਾਹਰ।
ਕਰੋ ਕਰੋ, ਰਜਿਸਟਰੀ ਕਰੋ ਮੇਰੇ ਸਾਹਮਣੇ।
ਅਨਾਉਂਸਮੈਂਟ ਅਨਾਉਂਸਮੈਂਟ ਸਿਸਟਮ ਲੱਗਿਆ ਹੋਇਆ ਸਰ।
ਅੱਛਾ,
ਬਾਹਰ ਪਬਲਿਕ ਲਈ ਵੇਟਿੰਗ ਏਰੀਆ ਸਰ। ਸਰ, ਉੱਥੇ ਅਹ, ਠੀਕ ਹੈ ਸਰ।
ਕਰੋ, ਰਜਿਸਟਰੀ ਕਰੋ। ਕ- ਪਾਰਟੀ ਕਿਹੜੀ ਹੈ, ਉਹਨਾਂ ਨੂੰ ਬੁਲਾ ਲਓ। ਆ ਗਿਆ ਜੀ, ਫੋਟੋ ਹੋ ਗਈ ਨਾ ਹੁਣ।
ਦਵਿੰਦਰ ਕੌਰ, ਕਰਮਜੀਤ ਕੌਰ, ਦਿਲਬਾਗ ਸਿੰਘ, ਰੁਪਿੰਦਰ ਸਿੰਘ ਜੀ।
ਸੋ ਸਰ,
ਸਰ, ਡਨ ਹੋ ਗਈ।
ਓਕੇ, ਕਿ ਸਤਿ ਸ਼੍ਰੀ ਅਕਾਲ। ਕੋਈ ਦਿੱਕਤ ਤਾਂ ਨਹੀਂ ਕਿਸੇ ਕਿਸਮ ਦੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ।
ਕੋਈ ਲਿਖਣ ਵੇਲੇ, ਰਜਿਸਟਰੀ ਲਿਖਣ ਵੇਲੇ ਬਾਹਰ ਜਾਂ ਕੋਈ
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ।
ਕੋਈ ਵੱਧ ਕੋਈ ਪੈਸਾ
ਨਾ ਨਾ ਨਹੀਂ, ਕੋਈ ਵੱਧ ਪੈਸਾ ਨਹੀਂ ਕਿਸੇ ਨੇ ਕੋਈ ਮੰਗਦਾ ਨਹੀਂ ਕਿਸੇ ਤਰ੍ਹਾਂ ਦਾ ਵੀ।
ਜਿੰਨੀ ਫੀਸ ਬਣਦੀ ਹੈ ਉਨੀ
ਹਾਂਜੀ ਹਾਂਜੀ, ਉਨੀ ਫੀਸ ਲਈ ਹੈ ਜੀ ਸਾਡੇ।
ਉਨੀ ਫੀਸ ਕਰਕੇ ਤੇ ਉਹ ਤੇ ਕਦੋਂ ਇਹਨਾਂ ਨੂੰ ਮਿਲ ਜੂਗੀ?
ਹਾਂਜੀ ਹਾਂਜੀ ਹਾਂਜੀ।
ਆਨਲਾਈਨ ਮਿਲ ਜੂ ਇਹਨਾਂ ਨੂੰ?
ਅਹ, ਹਾਂ ਸਰ, ਇੱਥੇ ਹੁਣ ਪ੍ਰਿੰਟ ਨਿਕਲ ਜਾਏਗਾ ਸਰ, ਵਿਦ ਇਨ ਦਸ ਮਿੰਟ ਸਰ ਇਹਨਾਂ ਨੂੰ ਰਜਿਸਟਰੀ ਕਰਕੇ ਦੇ ਦਿਓ।
ਅੱਛਾ, ਰਜਿਸਟਰੀ ਮਿਲ ਜੂ।
ਹਾਂਜੀ ਸਰ।
ਤੇ ਇਹ ਇਸੇ ਤਰ੍ਹਾਂ ਹਰੇਕ ਨਾਲ ਫਿਰ ਅਗਲੀ ਪਾਰਟੀ ਵੀ ਆਊਗੀ ਨਾ।
ਹਰ ਨਾਲ, ਹਰ ਇੱਕ ਨਾਲ। ਹਾਂਜੀ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅਗਲਾ ਬੁਲਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅੱਗੇ ਫੋਟੋਆਂ ਦੇਖੇ ਕਰਦੇ ਟੀਵੀ ਸਾਰਾ ਦੇਖ ਲਿਆ ਸਵਾਲ।
ਤੁਹਾਡੇ ਨਾਲ ਆ ਜੀ, ਤੁਹਾਡੇ ਵਰਗੇ। ਲੈ, ਧੰਨਵਾਦ। ਨੈਕਸਟ।
ਵੀਰ ਰਾਜਪੁਰਾ ਤੋਂ ਪਰਮਿੰਦਰ ਸਿੰਘ ਜੀ ਆਓ ਜੀ। ਵੀਰ ਰਾਜਪੁਰਾ ਪਰਮਿੰਦਰ ਸਿੰਘ।
ਪਰਮਿੰਦਰ ਸਿੰਘ ਜੀ।
ਤੁਹਾਡੀ ਇਲੈਕਸ਼ਨ ਦੀ ਤਾਂ ਸੀ ਪਰਮਿੰਦਰ ਸਿੰਘ ਇੰਗਲੈਂਡ ਤੋਂ।
ਅੱਛਾ
ਕਰਮਜੀਤ ਨੂੰ ਜੀ ਤੁਹਾਨੂੰ ਮਿਲਣ ਲਈ।
ਮਾਤਾ ਜੀ ਨੂੰ ਆਉਂਦੇ ਕੋਈ ਮਾਤਾ ਜੀ।
ਤੇ ਕੋਈ ਕਾਲੀ ਵਾਲੇ
ਕੋਈ ਗੱਲ ਨਹੀਂ, ਰਜਿਸਟਰੀ ਕਰਾਓ, ਰਜਿਸਟਰੀ ਕਰਾਓ।
ਵੀਰ, ਇੱਕ ਮਿੰਟ, ਇੱਕ ਮਿੰਟ ਉਰੇ ਆਓ, ਇੱਕ ਮਿੰਟ ਉਰੇ ਆਓ, ਇੱਕ ਮਿੰਟ ਉਰੇ ਆਓ, ਫੋਟੋ ਚਲੋ ਆ ਜਾਓ।
ਭਾਜੀ, ਪਹਿਲਾਂ ਪਹਿਲਾਂ ਤਹਿਸੀਲਦਾਰ ਸਾਹਿਬ ਨਾਲ ਖਿਚਾ ਲਓ, ਰਜਿਸਟਰੀ ਕਰਾ ਲਓ ਪਹਿਲਾਂ, ਰਜਿਸਟਰੀ ਕਰੋ, ਕਰੋ, ਕਰੋ।
ਠੀਕ ਹੈ ਜੀ। ਜੀ ਦਿਲਬਾਗ ਸਿੰਘ, ਦਰਸ਼ਨ ਕੌਰ, ਸਤਵੀਰ ਸਿੰਘ ਜੀ।
ਇੱਕ ਮਿੰਟ, ਕਰਾਉਣੀ। ਓਕੇ, ਸੋ ਤੀਹ ਤੋਂ ਪੈਂਤੀ ਦੀ ਐਵਰੇਜ ਹੈ, ਜ਼ਿਆਦਾ ਵੇਟਿੰਗ ਨਹੀਂ ਰਹਿੰਦੀ ਨਾ?
ਸਰ, ਕਈ ਵਾਰੀ ਲੱਗ ਜਾਂਦਾ ਸਰ, ਜ਼ਿਆਦਾ ਹੋ ਜਾਂਦੀ ਸਰ, ਕਈ ਵਾਰੀ ਚਾਲੀ ਹਾਂਜੀ।
ਮਤਲਬ ਕਿ ਕਈ ਵਾਰੀ ਜ਼ਿਆਦਾ ਹੋ ਜਾਂਦੀ, ਪਰ ਤੁਸੀਂ ਪ੍ਰੋਪਰ ਉਧਰ ਬਿਠਾ ਕੇ ਅਨਾਉਂਸਮੈਂਟ
ਹਾਂਜੀ ਸਰ, ਹਾਂਜੀ। ਜਿਹੜੀ ਸਰ ਜਿੱਥੇ ਉਹਦੀ ਅਹ, ਮਤਲਬ ਅੱਧੇ ਘੰਟੇ ਤੋਂ ਬਾਅਦ ਸਰ ਕਿਸੇ ਨੂੰ ਵੇਟ ਨਹੀਂ ਕਰਨਾ, ਕਿਉਂਕਿ ਸਰ ਮੈਂ ਉਰੇ ਪ੍ਰੈਜ਼ੈਂਟ ਰਹਿੰਦਾ ਹੀ ਆਲਮੋਸਟ ਹਰ ਟਾਈਮ ਰਹਿੰਦਾ
ਅੱਧੇ ਘੰਟੇ ਤੋਂ ਵੱਧ ਨਹੀਂ ਲੱਗਦਾ। ਨਹੀਂ, ਵਧੀਆ ਗੱਲ ਹੈ, ਯੰਗ ਮੁੰਡੇ ਹੋ ਤੁਸੀਂ, ਡਿਊਟੀ ਕਰੋ।
ਸਰ।
ਮੈਨੂੰ ਚੰਗਾ ਲੱਗਿਆ ਤੁਹਾਨੂੰ ਡਿਊਟੀ ਕਰਦਾ ਦੇਖ ਕੇ ਮੈਨੂੰ।
ਸਰ ਮੈਂ ਜਦ ਸਰ ਸਰ ਸਮਰ ਕੈਂਪ ਲੱਗਿਆ ਸੀ ਸਰ ਰੋਪੜ ਦੇ ਵਿੱਚ ਸਰ, ਦੋ ਹਜ਼ਾਰ ਤਿੰਨ ਦੇ ਵਿੱਚ ਸਰ।
ਹੂੰ ਹੂੰ ਅੱਛਾ ਜੀ,
ਸਰ ਉਦੋਂ ਤੁਸੀਂ ਆਪ ਤੁਸੀਂ ਆਏ ਸੀਗੇ ਸਰ।
ਕਲਾਕਾਰ ਦੇ ਤੌਰ ਤੇ ਆਇਆ ਹਾਂ।
ਸਰ ਸਰ ਰਮਨ ਮਿੱਤਲ ਜੀ ਨੇ ਸਰ ਸਰ ਉੱਥੇ ਫੋਟੋ ਵੀ ਹੈ ਸਰ ਮੇਰੇ ਕੋਲ।
ਚਲੋ, ਅੱਛਾ, ਚਲੋ, good luck, all the best.
sir ਬੜੀ ਤੁਹਾਡੀ ਇੰਸਪੀਰੇਸ਼ਨਲ ਬੜੀ।
ਬਹੁਤ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ।
ਚਲੋ ਵਧੀਆ, ਗੁੱਡ ਲੱਕ। ਰੱਖੋਗੇ। ਧੰਨਵਾਦ ਜੀ, ਧੰਨਵਾਦ, ਧੰਨਵਾਦ।
ਸੈਲਫੀ ਸੈਲਫੀ ਲੈ ਲਓ ਸਰ।
ਕਰਾਓ, ਕਰਾਓ, ਰਜਿਸਟਰੀ ਕਰਾਓ।
ਸੀਐਮ ਸਾਹਿਬ, ਇੱਕ ਸੈਲਫੀ।
ਕੋਈ ਦਿੱਕਤ ਆਈ ਤਾਂ ਮੈਨੂੰ ਦੱਸੋ। ਉਹਦੇ ਨਾਲ
ਸੀਐਮ ਸਾਹਿਬ, ਸੈਲਫੀ ਲੈ।
ਲੈ
Thank you, good luck.
ਜਿਹੜਾ ਮੈਂ ਆਪਣੇ ਡਿਸਕਸ ਕੀਤਾ ਸੀਗਾ ਕੇਸ ਐਜੂਕੇਸ਼ਨ ਬੋਰਡ ਵਾਲਾ ਸਰ, ਸਰ ਇੱਕ ਸਰ ਇੱਕ ਸੌ
ਫੋਨ ਨੰਬਰ ਲਿਖਿਆ, ਕਰ ਕਰ
ਦੋ ਸਾਲ
ਕੋਈ ਫੋਨ ਕਰਕੇ ਨਾ ਬੁਲਾਓ, ਮੀਡੀਆ ਨਾਲ ਕਰਨੀ ਸਰ। ਬਿਲਕੁਲ ਬਿਲਕੁਲ। ਮੈਂ ਕਰਾਂਗਾ ਜੀ, ਬੜੇ ਬੜੇ ਆਰਾਮ ਨਾਲ।
ਬਸ
मान साहब, आज जो आप आए थे, क्या डिटेल
ਅੱਜ ਮਾਈਕ ਥੱਲੇ ਕਰ। ਅੱਜ ਸਰਕਾਰ ਤੁਹਾਡੇ ਦੁਆਰ ਦਾ ਇੱਕ ਸਾਡਾ ਸਿਲਸਿਲਾ ਹੈ ਜਿਹਦੇ ਵਿੱਚ ਅਫਸਰ ਜਿਹੜੇ ਨੇ ਉਹ ਪਿੰਡਾਂ 'ਚ ਜਾਂਦੇ ਨੇ, ਕੋਈ ਰਜਿਸਟਰੀ ਵੀ ਕਰਦੇ ਤਹਿਸੀਲਦਾਰ ਕੇ ਡੀਸੀ ਜਾਂ ਡੀਸੀ ਜਾਂਦੇ ਆ, ਮੁਸ਼ਕਲ ਦਿਖਦੇ ਆ, ਮੌਕੇ ਤੇ ਉਹਨਾਂ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ, ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ ਪੈਂਤੀ ਤੋਂ ਚਾਲੀ ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ ਪੈਂਤੀ ਤੋਂ ਚਾਲੀ ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਹਾਂ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ, ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ, ਤਹਿਸੀਲਦਾਰ ਸਾਹਿਬ ਨੇ ਦੱਸਿਆ। ਤੇ ਲੋਕ ਨਹੀਂ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ। ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਕਾਮਯਾਬ ਹੁੰਦਾ ਲੱਗਿਆ, ਲੋਕ ਦੱਸ ਰਹੇ ਸੀ।
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਇਹ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਹੈ, ਠੀਕ ਹੈ ਨਾ? ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ, ਇੱਥੇ ਅਫਸਰ ਨਹੀਂ ਆਉਂਦੇ ਸੀ। ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ। ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ, ਇਹਨੂੰ ਇਹ ਇਹ ਕਰ ਲਓ ਮੈਂ ਸਮੱਸਿਆਵਾਂ ਸੁਣਨ ਆਇਆ। ਮੈਂ ਅਧਿਕਾਰੀਆਂ ਦੀ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵਾਲੀ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਵਾ, ਉਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ ਹਾਂ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ ਸੀਐਮ ਸਾਹਿਬ ਲੋਕਾਂ ਦੇ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ, ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ, ਡੋਰ ਟੂ ਡੋਰ ਸਰਵਿਸ ਕਹਿੰਦੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਇਆ, ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ, ਉਹ ਠੀਕ ਵੀ ਕਰ ਲੈਂਦੇ ਆ, ਪਰ ਅਚਾਨਕ ਲੋਕਾਂ ਨੂੰ ਮਿਲਿਆ, ਅਚਾਨਕ ਅਫਸਰਾਂ ਨੂੰ ਮਿਲਿਆ ਤੇ ਕੰਮ ਦੇਖ ਕੇ ਮੈਨੂੰ ਚੰਗਾ ਲੱਗਿਆ।
ਕਿਤਨਾ ਫਾਇਦਾ ਹੋਗਾ, ਕਿਤਨਾ ਫਾਇਦਾ ਹੋਗਾ?
ਮੈਂ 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 ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਚਹਿਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ, ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ। ਔਰ ਇੱਕ ਗੱਲ ਹੋਰ ਵੀ ਦੱਸ ਦੇਣਾ, ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ 'ਚ ਆ ਜਾਂ, ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ, ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ। ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ। ਹਾਂ, ਐਨਓਸੀ ਦਾ ਦੇਖੋ, ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਬੀਜੇ ਹੋਏ ਆ, ਅਸੀਂ ਚੁਗ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਉਹਨੂੰ ਹੱਲ ਕਰਕੇ।
ਕਰਪਸ਼ਨ ਵੀ ਘਟ ਗਈ ਹੈ, ਵੀ ਖਤਮ ਨਹੀਂ ਹੋਈ।
ਨਹੀਂ, ਦੇਖੋ ਦੇਖੋ ਕੋਈ ਵੀ ਚੀਜ਼ ਦੇਖੋ, ਇਹ ਪਚੱਤਰ ਸਾਲ ਪੁਰਾਣੀ ਬਿਮਾਰੀ ਹੈ ਇਹ, ਠੀਕ ਹੈ ਨਾ, ਘਟ ਗਈ। ਮੈਂ ਆਪ ਕਹਿਣਾ ਆਪਣੇ ਸਪੀਚ ਕਿ ਇਹਦਾ ਮਤਲਬ ਇਹ ਨਹੀਂ ਹੈ ਬੰਦ, ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ 'ਚ ਹੁੰਦੇ ਨੇ ਜੀਨਸ, ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਅਫਸਰ ਜਾਂ ਕੋਈ ਅਧਿਕਾਰੀ ਨੇ। ਪਰ ਇੰਨਾ ਕਹਿ ਵੀ ਲੋਕਾਂ ਨੂੰ ਸੁੱਖ ਦਾ ਸਾਹ ਇਹ ਆ ਗਿਆ। ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ, ਕਹਿੰਦਾ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ।
ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣਾ, ਤੁਹਾ- ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇਣੇ ਪੈ ਜਾਣਗੇ, ਸਰਕਾਰ ਨੌਕਰੀ ਜਾਓ।
विंडो की भी शुरुआत की थी, उसका रिस्पांस कैसा है?
हाँ।
कोई
नहीं, अभी अभी शुरू किया अभी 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 उस, उसके लिए काम चल रहा है पूरा। ਹਾਂ, ਤੇ ਡੀਸੀ ਆਫਿਸ ਚ ਹੋਊਗੀ, ਉੱਥੇ ਲੋਕ ਆਉਣਗੇ, ਜਿਨ੍ਹਾਂ ਦੇ ਡੀਸੀ ਲੈਵਲ ਦੇ ਕੰਮ ਨੇ ਉੱਥੇ ਹੋ ਜਾਣਗੇ, ਜਿਹੜੇ ਡਿਪਾਰਟਮੈਂਟ ਲੈਵਲ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਅਹ, ਜਿਹੜਾ ਫੋਨ ਕਰਕੇ ਅਸੀਂ ਜੇ ਕੋਈ ਕਾਗਜ਼ ਬਾਤ ਘੱਟ ਹੋਈ ਤਾਂ ਲੈ ਲਾਂਗੇ। ਠੀਕ ਹੈ।
आज जो मुख्यमंत्री साहब का माफीनामा भी जो है।
ਦੋ ਮਿੰਟ ਚਾਹੀਦੇ ਨੇ। ਲਿਖ ਕੇ ਦੇ ਦਿਓ, ਲਿਖ ਕੇ ਦੇ ਦਿਓ, ਐਮਐਲਏ ਨੂੰ ਦੇ ਦਿਓ ਜਾਂ ਇੱਥੇ ਦੇ ਦਿਓ। तो ਲਿਖ ਕੇ ਲੈ ਲਓ, ਫੋਨ ਨੰਬਰ ਲੈ ਲਓ, ਫੋਨ ਨੰਬਰ ਹੀ ਲੈ ਲਓ ਨਾ, ਬਾਅਦ ਚ ਲਿਖਾ ਲਾਂਗੇ। ਫੋਨ ਨੰਬਰ ਲੈ ਲਓ। ਬਹੁਤ ਬਹੁਤ ਧੰਨਵਾਦ। ਕੀ ਹਾਲ? ਐਮਐਲਏ ਸਾਹਿਬ ਗਏ ਹੋਏ। ਹਾਂਜੀ, ਮੈਨੂੰ ਪਤਾ ਜੀ।
ਹੁਣ ਪ੍ਰੋਬਲਮ ਸੁਣ ਕੇ ਜਾਇਓ ਮਾੜੀ ਜੀ। ਇੱਕ ਇੱਕ ਤਾਂ ਜੀ ਅਸੀਂ ਦੇਖੋ ਗੰਡਾ ਪਿੰਡ ਆ ਸਾਡਾ, ਸਾਡੇ ਨਾ ਅੰਡਰ ਬ੍ਰਿਜ ਹੈ ਜੀ ਬਣਿਆ ਹੋਇਆ, ਉਹ ਅੰਡਰ ਬ੍ਰਿਜ ਤੇ ਪਤਾ ਨਹੀਂ ਕਿਆ ਚੱਕਰ ਹੋਇਆ, ਨਾਲ ਦੇ ਸਾਰੇ ਪਿੰਡਾਂ ਜਿਨ੍ਹਾਂ ਦੇ ਰੇਲਵੇ ਲਾਈਨ ਨਵੀਂ ਪਈ ਆ, ਅੰਡਰ ਬ੍ਰਿਜ ਤਾਂ ਬਣ ਗਿਆ ਸਾਰਾ ਤੇ ਸਾਡਾ ਚੱਲਿਆ ਨਹੀਂ ਹੈਗਾ।
ਹਾਂ, ਹਾਂ, ਹਾਂ। ਹਾਂ, ਹੂੰ ਹੂੰ
ਪਿੰਡ ਵਾਲੀ ਸਾਈਡ ਤਾਂ ਜਮਾ ਨਹੀਂ ਬਣਿਆ, ਲੋਕਾਂ ਦੇ ਘਰ ਨੇ।
ਕੀ ਕੀ ਕਹਿੰਦੇ ਨੇ ਉਹ?
ਪਤਾ ਨਹੀਂ ਜੀ, ਅਸੀਂ ਜਾ ਕੇ ਵੀ ਆਏ ਸਾਰਿਆਂ ਕੋਲ ਦੱਸਿਆ ਜੀ।
ਆ ਲਿਖਿਆ ਹੋਇਆ ਗੰਡਾ ਪਿੰਡ ਦਾ ਅੰਡਰ ਬ੍ਰਿਜ, ਪਿੰਡ ਗੰਡਾ ਅੰਡਰ ਬ੍ਰਿਜ।
ਤੇ ਦੂਜੀ ਗੱਲ ਜੀ, ਇੱਕ ਸਰ ਮਾਈਨਿੰਗ ਨਹੀਂ ਚੱਲ ਰਹੀ ਹੈਗੀ, ਨਵੀਆਂ ਗੱਡੀਆਂ ਪਾਈਆਂ ਹੋਈਆਂ ਨੇ, ਦੱਸੋ ਕੀ ਕਰੀਏ?
ਹੂੰ
ਇੱਕ ਮਾਈਨਿੰਗ ਦਾ ਬੜਾ ਚੱਕਰ ਆ, ਮੈਂ ਬਾਹਰ ਦਾ ਜਾਣਾ ਜੀ ਕੈਂਸਲ ਕਰਕੇ ਉਰੇ ਚਾਚਾ ਉਹਨਾਂ ਨਾਲ ਟਰੱਕ ਚਲਾਉਣ ਲੱਗ ਪਿਆ ਜੀ।
ਹੂੰ
ਅੱਗੇ ਜਾ ਕੇ ਸਾਨੂੰ ਦੋ ਦੋ ਲੱਖ ਰੁਪਏ ਸਾਡੀ ਗੱਡੀ ਦੀ ਕਿਸ਼ਤ ਹੈ ਜੀ, ਆਪਦਾ ਬਚਾਉਣ ਕੱਖ ਹੈ ਨਹੀਂ ਜੀ, ਮਹੀਨੇ ਬਾਅਦ ਟੈਨਸ਼ਨ ਆਉਣ ਲੱਗ ਜਾਂਦਾ।
ਨਹੀਂ ਨਹੀਂ, ਕੋਈ ਨਹੀਂ, ਉਹ ਆਪਣਾ ਹੱਲ ਕਰਾਂ, ਤੁਹਾਡਾ ਕੋਈ ਚੁੱਲ੍ਹਾ ਬੁਝਣ ਨਹੀਂ ਦਿੰਦੇ। ਤੁਸੀਂ ਪਹਿਲਾਂ ਪਹਿਲਾਂ ਤਾਂ ਬੜੀ ਮੈਨੂੰ ਖੁਸ਼ੀ ਹੋਈ, ਬਾਹਰ ਦਾ ਕੈਂਸਲ ਕਰਕੇ ਇੱਥੇ ਰਹਿਣਾ
ਹਾਂਜੀ, ਬਹੁਤ ਹੀ ਬਹੁਤ ਔਖਾ ਜੀ, ਜਮਾ ਬੁਰਾ ਹਾਲ ਹੋਇਆ ਪਿਆ ਹੈ ਜੀ।
ਨਾ ਨਾ, ਕੋਈ ਟਰਾਂਸਪੋਰਟਰਾਂ ਦੀਆਂ ਮੁਸ਼ਕਲਾਂ ਨਹੀਂ।
ਤੇਈ ਸਾਲ ਮੇਰੀ ਉਮਰ ਹੈ ਜੀ, ਹੁਣ ਦੇਖੋ ਤੁਸੀਂ
ਨਹੀਂ, ਇੱਥੇ ਇੱਥੇ ਰਹਿ ਕੇ ਕੰਮ ਕਰਨਾ ਹੈ ਤੇ ਕੰਮ ਸਾਰੇ ਠੀਕ ਕਰਾਂਗੇ, ਫਿਕਰ ਨਾ ਕਰੋ। ਤੁਹਾਡਾ ਨੰਬਰ ਲੈ ਲਿਓ, ਇਹ ਨੰਬਰ ਲੈ ਲਓ, ਆਇਆ ਕਰ ਲੈ number, phone number,
ਫੋਟੋ ਖਿੱਚਣਾ ਸਰ, phone number ਮੁਸ਼ਕਲਾਂ ਬਹੁਤ ਕੀਤੀਆਂ ਨੇ ਉਹ ਬਾਹਰ ਇੱਕ ਹੋ ਗਏ।
phone phone number ਲੈ ਨੰਬਰ ਨੰਬਰ
Thank you sir, ਬਹੁਤ ਬਹੁਤ, ਇਹ ਜ਼ਰੂਰ ਕਰਿਓ ਜੀ।
ਬਹੁਤ ਬਹੁਤ ਖੁਸ਼ੀ ਹੋਈ।
ਕਰ ਲਓ, ਕਰ ਲਓ, ਕਰ ਲਓ, ਲਿਖਣਾ
ਕਰ ਲਓ, ਕਰ ਲਓ ਫੋਟੋ।
ਕਰਨੇ ਹੁਣ ਜਲਦੀ ਕਰ, ਆਪ ਹੀ ਖਿੱਚਣੀ ਪੈ ਲੈ ਮੈਨੂੰ ਫੜਾ
Thank you ਜੀ।
ਉਹ ਤੁਹਾਡਾ ਕੰਮ ਹੋ ਜਾਓ ਹੁਣ ਜਗ੍ਹਾ ਦੇਖਣਾ ਉਹ ਇਹ ਹੈ ਕਿ
ਕਰ ਲੈ, ਕਰ ਲੈ। Thank you sir.
ਦੇ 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 ਨੰਬਰ
ਦਿਓ ਦਿਓ ਦੇ ਦੇ ਦੇ
ਇਹ ਤਾਂ ਇਹ ਤਾਂ ਅਸਲੀ ਹੈ। ਫੋਨ ਨੰਬਰ ਦਿਓ, ਫੋਨ ਨੰਬਰ, ਫੋਨ ਨੰਬਰ ਲਿਓ। ਹਾਂ, ਮੁੰਡੇ ਨੰਬਰ ਦੇ ਦਿਓ। ਓਕੇ ਜੀ, ਧੰਨਵਾਦ ਜੀ ਸਰ। ਹਾਂਜੀ
ਮੇਰੀ ਬੇਨਤੀ ਹੈ ਸਰ, ਮੇਰੀ ਫਾਈਲ ਸਰ ਕੋਲ ਹੀ ਕਰੋ ਸਰ।
ਹਾਂ, ਮੈਨੂੰ ਪਤਾ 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 ਕੋਈ ਨਹੀਂ, ਕੋਈ ਨਹੀਂ।
Thank you sir.